ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਆ? ਦੇਖੋ, ਜਿਹੜੇ ਵੀ ਵਰਕ ਪਰਮਿਟ ਤੇ ਆਉਣਾ ਚਾਹੁੰਦੇ ਆ, ਖਾਸ ਕਰਕੇ ਇੰਗਲੈਂਡ ਦੇ ਵਿੱਚ, ਤੇ ਉਹ ਚੀਜ਼ ਦਾ ਜ਼ਰੂਰ ਖਿਆਲ ਰੱਖਣ ਕਿ ਹੁਣ ਤੁਹਾਡੀ ਸਟੱਡੀ 10th ਵਾਲਾ ਨਹੀਂ ਕਰ ਸਕਦਾ ਅਪਲਾਈ, ਠੀਕ ਹੈ ਜੀ। ਇਹ ਗੱਲ ਯਾਦ ਰੱਖਿਓ, 10ਵੀਂ ਪਾਸ ਵਾਲਾ ਅਪਲਾਈ ਨਹੀਂ ਕਰ ਸਕਦਾ ਹੁਣ ਇਸ ਟਾਈਮ। ਜਿਨ੍ਹਾਂ ਦੇ ਪਹਿਲਾਂ ਅਪਲਾਈ ਹੋਏ ਆ, ਉਹਨਾਂ ਦੀ ਕੋਈ ਗੱਲ ਨਹੀਂ। ਤੇ ਦੂਸਰਾ, ਤੁਹਾਡੀ ਪਲੱਸ 2 ਜਾਂ ਪਲੱਸ 2 ਤੋਂ ਉੱਪਰ ਸਟੱਡੀ ਹੋਵੇ ਤਾਂ ਜ਼ਿਆਦਾ ਵਧੀਆ ਆ, ਫਿਰ ਵੀਜ਼ਾ ਈਜੀ ਹੋ ਜਾਣਾ ਆ। ਤੀਸਰੀ ਗੱਲ, ਡਿਪੈਂਡੈਂਟ ਤੁਸੀਂ ਨਹੀਂ ਲਿਆ ਸਕਦੇ, ਭਾਵੇਂ ਤੁਸੀਂ ਸਟੂਡੈਂਟ ਹੋ, ਭਾਵੇਂ ਵਰਕ ਪਰਮਿਟ ਤੇ ਆਏ ਹੋ, ਭਾਵੇਂ ਕਿਸੇ ਵੀ ਤਰ੍ਹਾਂ ਆਏ ਹੋ, ਤੁਸੀਂ ਡਿਪੈਂਡੈਂਟ ਨਹੀਂ ਲਿਆ ਸਕਦੇ। ਹਾਂ, ਸਟੱਡੀ ਦੇ ਵਿੱਚ ਕੁਛ ਛੂਟ ਦਿੱਤੀ ਆ ਡਿਪੈਂਡੈਂਟ ਦੀ, ਜੇ ਹਾਈ ਸਟੱਡੀ ਆ ਤੁਹਾਡੀ, ਮਾਸਟਰ ਮੂਸਟਰ ਕੀਤੀ ਹੈ ਜਾਂ ਕੁਛ ਵੀ ਹੈਗਾ ਆ, ਤੇ ਉੱਥੇ ਮਾੜੀ ਮੋਟੀ ਛੂਟ ਦਿੱਤੀ ਆ। ਉਹ ਵੀ ਡਿਪੈਂਡੈਂਟ ਦੀ ਸਟੱਡੀ ਵੀ ਮੈਟਰ ਕਰੂਗੀ, ਡਿਪੈਂਡੈਂਟ ਦੀ ਇੰਗਲਿਸ਼ ਇੰਟਰਵਿਊ ਵੀ ਹੋਊਗੀ। ਕੁਛ ਇੱਦਾਂ ਦੀਆਂ ਇਹਨੇ ਸ਼ਰਤਾਂ ਰੱਖੀਆਂ ਆ। ਤੇ ਬਾਕੀ ਵਰਕ ਪਰਮਿਟ ਕੁਛ ਬੰਦ ਕੀਤੇ ਆ, ਕੁਛ ਚੱਲਦੇ ਆ। ਕੇਅਰ ਹੋਮ ਬੰਦ ਕਰਤਾ ਆ, ਵੈਲਡਰ ਲਾਈਨ ਦਾ ਬੰਦ ਕਰਤਾ ਆ, ਸ਼ੋਪਾਂ ਵਾਲੇ ਬੰਦ ਕਰਤੇ ਆ ਤੇ IT ਬੰਦ ਕਰਤੀ ਆ। ਤੇ ਬਾਕੀ ਜਿੱਦਾਂ ਐਗਰੀਕਲਚਰ, ਫਰੂਟ ਪੈਕਿੰਗ ਜਾਂ ਹੋਰ, ਉਹ ਲਗਾਤਾਰ ਜਿੱਦਾਂ ਅੱਗੇ ਚੱਲਦੇ ਸੀ ਉੱਦਾਂ ਹੀ ਚੱਲਦੇ, ਉਹਨਾਂ 'ਚ ਕੋਈ ਫਰਕ ਨਹੀਂ ਹੈਗਾ। ਕਿਸੇ ਨੇ ਵੀ ਅਪਲਾਈ ਕਰਾਉਣਾ ਆ, ਉਹ ਇੰਸਟਾ 'ਤੇ ਸੰਪਰਕ ਕਰ ਸਕਦਾ, ਜ਼ਰੂਰ ਹੈਲਪ ਕਰਾਂਗੇ। ਅਸੀਂ ਸਿਰਫ ਇੱਥੇ ਕੋਸ ਲੈਟਰ ਲੈ ਕੇ ਦੇਣ 'ਚ ਤੁਹਾਡੀ ਹੈਲਪ ਕਰੀਦੀ ਆ। ਬਾਕੀ ਜਦੋਂ ਕੋਸ ਲੈਟਰ ਆ ਗਈ, ਇੰਡੀਆ ਦਾ ਸਾਰਾ ਖਰਚਾ A ਤੋਂ ਲੈ ਕੇ Z ਤੱਕ ਤੁਸੀਂ ਆਪ ਆਪਣੇ ਹੱਥੀਂ ਕਰਨਾ ਆ। ਤੇ ਕਿਸੇ ਨੂੰ ਵੀ ਕਿਸੇ ਵੀ ਚੀਜ਼ ਦੀ, ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਜ਼ਰੂਰਤ ਆ, ਪ੍ਰੋਪਰ ਜਾਣਕਾਰੀ ਦੇਵਾਂਗੇ ਤੇ ਉਹ ਇੰਸਟਾ 'ਤੇ ਮੈਸੇਜ ਕਰ ਸਕਦਾ। ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ। ਤੇ ਮੇਰਾ ਜਿਹੜਾ ਮੇਨ ਚੈਨਲ ਆ, ਵਰਲਡ ਵੀਜ਼ਾ ਅਪਡੇਟ 1, ਉਹਦੇ ਉੱਪਰ ਮੈਂ ਦੋ ਬਹੁਤ ਵਧੀਆ ਵੀਡੀਓ ਪਾਈਆਂ, ਉਹ ਵੀ ਜਾ ਕੇ ਦੇਖੋ, ਤੁਹਾਨੂੰ ਵਧੀਆ ਜਾਣਕਾਰੀ ਮਿਲੂਗੀ। Thank you, Sat Sri.